ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਆਂਡੇ ਦੀ ਸਬਜ਼ੀ ਹੈ। ਇਹ ਆਂਡੇ shumlapuri ਇੱਕ ਦੁਕਾਨਦਾਰ ਤੋਂ ਖਰੀਦੇ ਗਏ ਸੀ, ਜਿਹੜੇ ਜੈਨ ਹਸਪਤਾਲ ਦੇ ਨੇੜੇ ਇੱਕ ਥੋੜ੍ਹਾ ਅੱਗੇ ਜਾ ਕੇ ਇੱਕ ਪ੍ਰਵਾਸੀ ਜਿਹੜਾ ਦੁਕਾਨਦਾਰ ਹੈ, ਉਸ ਕੋਲੋਂ ਰਾਤੀ ਇਹ ਆਂਡੇ ਖਰੀਦੇ ਗਏ ਸੀ। ਤੁਸੀਂ ਦੇਖ ਸਕਦੇ ਹੋ ਕਿ ਇਹ ਆਂਡੇ ਉਬਾਲਣ ਤੋਂ ਬਾਅਦ ਸਬਜ਼ੀ ਬਣਾਈ ਗਈ ਸੀ ਤੇ ਇਸ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਆਂਡੇ, ਇੰਨਾ ਜ਼ੋਰ ਲਗਾਉਣਾ ਪੈ ਰਿਹਾ ਇਸ ਨੂੰ, ਜਿਹੜਾ ਇਸ ਦਾ ਵਾਈਟ ਪਾਰਟ ਹੈ, ਉਹਨੂੰ ਇਤਨਾ ਜ਼ੋਰ ਲਗਾਉਣਾ ਪੈ ਰਿਹਾ ਤਾਂ ਜਾ ਕੇ ਇਹ ਦੱਬਿਆ ਜਾ ਰਿਹਾ। ਰਬੜ ਦੇ ਵਾਂਗੂ ਜਿਹੜਾ ਲੱਗ ਰਿਹਾ, ਰਬੜ ਵਾਂਗੂ ਦੱਬਿਆ ਜਾ ਰਿਹਾ ਇਹ ਪੀਸ। ਇਹ ਤੁਸੀਂ ਦੇਖ ਸਕਦੇ ਹੋ ਬਿਲਕੁਲ ਕਿ ਰਬੜ ਵਾਂਗੂ ਇਸ ਨੂੰ ਦਬਾਉਣਾ ਪੈ ਰਿਹਾ ਹੈ। ਤੇ ਇਹ ਆਂਡੇ ਜਿਹੜੇ ਨੇ ਉਸ ਵੱਲੋਂ ਜਿਹੜੇ ਵੇਚੇ ਜਾ ਰਹੇ ਨੇ, ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਹੈ ਰਬੜ ਵਾਂਗੂ ਜੋ ਹੈ ਇਸ ਨੂੰ ਦਬਾਇਆ ਜਾ ਰਿਹਾ ਹੈ ਤੇ ਤਾਂ ਵੀ ਇਹ ਜੋ ਹੈ ਥੱਲੇ ਮਤਲਬ ਦੱਬਿਆ ਨਹੀਂ ਜਾ ਰਿਹਾ, ਫਿਰ ਦੁਬਾਰਾ ਤੋਂ ਆਪਣੀ ਉਸੀ ਕੰਡੀਸ਼ਨ ਦੇ ਵਿੱਚ ਆ ਜਾਂਦਾ ਹੈ। ਇਸ ਤਰ੍ਹਾਂ ਦੇ ਜੋ ਹੈ ਲੋਕਾਂ ਦੀ ਸਿਹਤ ਦੇ ਨਾਲ ਜੋ ਹੈ ਖਿਲਵਾੜ ਕੀਤਾ ਜਾ ਰਿਹਾ। ਹੋ ਸਕਦਾ ਕਿ ਇਹ ਆਂਡੇ ਜਿਹੜੇ ਨੇ ਮਿਲਾਵਟੀ ਹੋਣ ਜਾਂ ਨਕਲੀ ਹੋਣ। ਇਹ ਤੁਸੀਂ ਦੇਖ ਰਹੇ ਹੋ ਕਿ ਇਹ ਉਬਾਲਣ ਤੋਂ ਬਾਅਦ ਇਹ ਹਾਲ ਹੈ ਇਸ ਆਂਡਿਆਂ ਦਾ। ਤੋ ਇਸ ਤੋਂ ਪਹਿਲਾਂ ਵੀ, ਕੁਝ ਦਿਨ ਪਹਿਲਾਂ ਵੀ ਇਸੀ ਦੁਕਾਨਦਾਰ ਤੋਂ ਜੋ ਹੈ ਆਂਡੇ ਖਰੀਦੇ ਗਏ ਸੀ, ਤਦ ਵੀ ਇਹੀ ਇਸ ਤਰ੍ਹਾਂ ਦੇ ਹੀ ਆਂਡੇ ਉਸ ਵੱਲੋਂ ਦਿੱਤੇ ਗਏ ਸੀ ਤੇ ਤਾਂ ਇਹ ਲੱਗਿਆ ਸੀ ਕਿ ਸ਼ਾਇਦ ਇਹ ਸਹੀ ਤਰ੍ਹਾਂ ਦੇ ਉਬਾਲੇ ਨਹੀਂ ਗਏ, ਲੇਕਿਨ ਇਹ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਦਬਾਇਆ ਜਾ ਰਿਹਾ, ਦਬਾਉਣ ਤੋਂ ਬਾਅਦ ਅੰਗੂਠਾ ਫਿਸਲ ਰਿਹਾ, ਲੇਕਿਨ ਆਂਡੇ ਜਿਹੜੇ ਦਾ ਵਾਈਟ ਪਾਰਟ ਹੈ ਉਸ ਦਾ ਕੋਈ ਅਸਰ ਹੁੰਦਾ ਨਜ਼ਰ ਨਹੀਂ ਆ ਰਿਹਾ ਤੇ ਨਾ ਹੀ ਕੋਈ ਸਵਾਦ ਹੈ ਇਹਨਾਂ ਆਂਡਿਆਂ ਦੇ ਵਿੱਚ। ਤੇ ਇਸ ਤਰ੍ਹਾਂ ਦੇ ਜਿਹੜੇ ਆਂਡੇ, ਕਿਉਂਕਿ ਬਾਜ਼ਾਰਾਂ ਵਿੱਚ ਇਹ ਬਈ ਲਗਾਤਾਰ ਜ਼ਿਕਰ ਆ ਰਿਹਾ ਕਿ ਨਕਲੀ ਆਂਡੇ ਜਿਹੜੇ ਨੇ ਬਾਜ਼ਾਰ ਦੇ ਵਿੱਚ ਵੇਚੇ ਜਾ ਰਹੇ ਨੇ, ਤਾਂ ਉਸ ਤਰ੍ਹਾਂ ਦੇ ਨਕਲੀ ਆਂਡੇ ਇਹ ਵੀ ਹੋ ਸਕਦੇ ਨੇ। ਤੇ ਖਿਲਵਾੜ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੇ ਨਾਲ, ਲੋਕਾਂ ਦੀ ਸਿਹਤ ਦੇ ਨਾਲ ਕੀਤਾ ਜਾ ਰਿਹਾ ਹੈ। ਗੱਲਬਾਤ ਕਰਾਂਗੇ ਦੁਕਾਨਦਾਰ ਦੇ ਨਾਲ ਵੀ ਜਾ ਕੇ ਕਿ ਇਹ ਆਂਡੇ ਉਹ ਕਿੱਥੋਂ ਖਰੀਦਦਾ ਤੇ ਕੀ ਇਹ ਆਂਡੇ ਜਿਹੜੇ ਨੇ, ਇਹ ਆਂਡੇ ਅਸਲੀ ਨੇ ਜਾਂ ਫਿਰ ਨਕਲੀ ਨੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਹੈ ਇਹ ਆਂਡੇ ਜਿਹੜੇ ਨੇ ਰਬੜ ਵਾਂਗੂ ਦਬਾਉਣ ਤੋਂ ਬਾਅਦ ਵੀ ਦੱਬੇ ਨਹੀਂ ਜਾ ਰਹੇ ਪੂਰੀ ਤਰ੍ਹਾਂ, ਨਾ ਹੀ ਇਹਨਾਂ ਦੇ ਵਿੱਚ ਕੋਈ ਸਵਾਦ ਹੈ। ਜੇਕਰ ਇਹ ਨਕਲੀ ਜਾਂ ਮਿਲਾਵਟੀ ਅੰਡੇ ਨੇ ਤਾਂ ਜ਼ਰੂਰ ਜੋ ਹੈ ਉਸ ਦੁਕਾਨਦਾਰ ਦੇ ਉੱਤੇ ਔਰ ਜਿਹੜੇ ਜਿੱਥੋਂ ਉਹ ਲੈ ਕੇ ਆਉਂਦਾ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੁਝ ਲੋਕਾਂ ਵੱਲੋਂ ਜੋ ਹੈ ਆਮ ਲੋਕਾਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ, ਜਿਹੜੇ ਆਂਡੇ ਦੇ ਥੋਕ ਵਪਾਰੀ ਨੇ ਜਾਂ ਫਿਰ ਕੁਝ ਦੁਕਾਨਦਾਰ ਨੇ ਜਿਹੜੇ ਥੋੜ੍ਹੇ ਜਿਹੇ ਲਾਲਚ ਦੇ ਪਿੱਛੇ ਹੀ ਉਹਨਾਂ ਵੱਲੋਂ ਜੋ ਹੈ ਇਸ ਤਰ੍ਹਾਂ ਦੇ ਆਂਡੇ ਵੇਚੇ ਜਾ ਰਹੇ ਨੇ। ਤਸਵੀਰ ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਦੇ ਆਂਡੇ ਨੇ। ਜਦੋਂ ਮੈਂ ਇਹ ਕੱਲ੍ਹ ਆਂਡੇ ਲੈ ਕੇ ਆਇਆ, ਘਰ ਆ ਕੇ ਇਨ ਆਂਡਿਆਂ ਨੂੰ ਉਬਾਲਿਆ ਗਿਆ। ਉਬਾਲਣ ਤੋਂ ਬਾਅਦ ਜਦੋਂ ਇਸ ਦੀ ਸਬਜ਼ੀ ਬਣਾਈ ਗਈ ਤੇ ਤਾਂ ਇਹ ਮੇਰੇ ਸਾਹਮਣੇ ਜਦ ਆਏ ਤੇ ਜਦੋਂ ਮੈਂ ਖਾਣ ਲੱਗਾ ਤੇ ਦੇਖਿਆ ਕਿ ਇਹ ਆਂਡੇ ਇੱਕ ਰਬੜ ਵਾਂਗੂ ਬਣੇ ਹੋਏ ਸੀ। ਨਾ ਤੇ ਸਬਜ਼ੀ ਦਾ ਕੋਈ ਸਵਾਦ ਸੀ, ਉਸ ਵਿੱਚ ਲੱਗ ਰਿਹਾ ਸੀ ਕਿ ਆਂਡੇ ਪਾਏ ਗਏ ਨੇ, ਔਰ ਨਾ ਹੀ ਕੋਈ ਇਸ ਤਰ੍ਹਾਂ ਦੀ ਗੱਲ ਸੀ ਕਿ ਇਹ ਆਂਡੇ ਦੀ ਸਬਜ਼ੀ ਬਣਾਈ ਗਈ ਹੈ। ਜਦੋਂ ਉਹਨੂੰ ਨੱਪਿਆ ਗਿਆ, ਆਂਡੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਰਬੜ ਦੇ ਵਾਂਗੂ ਜੋ ਹੈ ਖਿੱਚਿਆ ਵੀ ਜਾ ਰਿਹਾ ਸੀ ਤੇ ਦਬਾਉਣ ਤੋਂ ਬਾਅਦ ਫਿਰ ਆਪਣੀ ਜਿਹੜੀ ਪੁਰਾਣੀ ਕੰਡੀਸ਼ਨ ਵਿੱਚ ਆ ਜਾਂਦਾ ਸੀ, ਯਾਨੀ ਕਿ ਰਬੜ ਵਾਂਗੂ ਉਹ ਆਂਡਾ ਹੋ ਗਿਆ ਸੀ। ਇਸ ਤਰ੍ਹਾਂ ਦੇ ਆਂਡੇ ਜਿਹੜੇ ਨੇ ਸ਼ਹਿਰ ਦੇ ਵਿੱਚ ਵਿਕ ਰਹੇ ਨੇ। ਪਿਛਲੇ ਵੀ ਦਿਨਾਂ ਵੀ ਇੱਕ ਗੱਲ ਜਿਹੜੀ ਹੈ ਲੁਧਿਆਣਾ ਤੋਂ ਸਾਹਮਣੇ ਆਈ ਸੀ, ਪਤਾ ਲੱਗੀ ਸੀ ਸਾਨੂੰ ਵੀ ਕਿ ਇੱਥੇ ਪਲਾਸਟਿਕ ਦੇ ਆਂਡੇ ਜਿਹੜੇ ਨੇ ਉਹ ਵੀ ਕਿਸੇ ਥੋਕ ਜਿਹੜਾ ਵਪਾਰੀ ਸੀ ਉਸਦੀ ਵਪਾਰ ਦੇ ਅੱਡੇ ਤੇ ਜਿਹੜੇ ਨੇ ਸ਼ਾਇਦ ਫੜੇ ਗਏ ਸੀ। ਇਸ ਤਰ੍ਹਾਂ ਦੀ ਗੱਲਾਂ ਵੀ ਸਾਹਮਣੇ ਆਈਆਂ ਸੀ। ਤੇ ਲੇਕਿਨ ਇਸ ਤਰ੍ਹਾਂ ਦੇ ਆਂਡੇ ਜੇਕਰ ਲੋਕ ਖਾਣਗੇ ਤੇ ਉਹਨਾਂ ਦੀ ਸਿਹਤ ਤੇ ਖਰਾਬ ਹੋਣੀ ਜ਼ਰੂਰੀ ਹੈ। ਇਹ ਆਂਡੇ ਜੋ ਹੈ, ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦਾ ਖਾਸ ਧਿਆਨ ਦੇਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਆਂਡੇ ਜਿਹੜੇ ਨੇ ਉਹ ਬਾਜ਼ਾਰ ਦੇ ਵਿੱਚ ਕੌਣ ਲੋਕ ਵੇਚ ਰਹੇ ਨੇ, ਕਿ ਇਹ ਆਂਡੇ ਨਕਲੀ ਨੇ ਜਾਂ ਫਿਰ ਇਹ ਕਾਫੀ ਪੁਰਾਣੇ ਆਂਡੇ ਨੇ ਜੋ ਖਰਾਬ ਹੋਣ ਵਾਲੇ ਨੇ, ਉਹਨਾਂ ਨੂੰ ਜੋ ਹੈ ਬਾਜ਼ਾਰ ਦੇ ਵਿੱਚ ਉਤਾਰਿਆ ਜਾ ਰਿਹਾ। ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਕਿਉਂਕਿ ਲਗਾਤਾਰ ਜਿਹੜੀ ਲੋਕਾਂ ਦੇ ਨਾਲ ਖਿਲਵਾੜ ਹੋ ਰਿਹਾ। ਤੇ ਮੈਂ ਤੇ ਕਿਉਂਕਿ ਕੱਲ੍ਹ ਇਹ ਆਂਡੇ ਖਰੀਦੇ ਸੀ, ਅੱਜ ਦੁਕਾਨਦਾਰ ਕੋਲ ਗਿਆ ਵੀ ਤੇ ਦੁਕਾਨਦਾਰ ਦਾ ਕਹਿਣਾ ਸੀ ਕਿ ਜਿਨ੍ਹਾਂ ਕੋਲੋਂ ਅਸੀਂ ਆਂਡੇ ਖਰੀਦੇ ਨੇ ਉਹਨਾਂ ਨੂੰ ਅਸੀਂ ਸ਼ਿਕਾਇਤ ਕਰਾਂਗੇ, ਇਸ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ। ਕਸੂਰ ਬਿਲਕੁਲ ਉਸ ਦੁਕਾਨਦਾਰ ਦਾ ਵੀ ਹੈ ਤੇ ਜਿਹੜੇ ਆਂਡੇ ਦੇ ਥੋਕ ਵਿਕਰੇਤਾ ਨੇ, ਜਿਹੜੇ ਆਂਡੇ ਸਪਲਾਈ ਕਰਦੇ ਨੇ, ਉਹਨਾਂ ਦਾ ਵੀ ਕਸੂਰ ਹੈ। ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ, ਸਿਹਤ ਵਿਭਾਗ ਨੂੰ ਵੀ ਜਾਗਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਜਿਹੜੇ ਆਂਡੇ ਮਾਰਕੀਟ ਵਿੱਚ ਆ ਰਹੇ ਨੇ ਉਹਨਾਂ ਤੇ ਰੋਕ ਲਗਾਈ ਜਾਵੇ ਔਰ ਜਿਹੜੇ ਲੋਕ ਇਸ ਤਰ੍ਹਾਂ ਦੇ ਆਂਡੇ ਵੇਚ ਰਹੇ ਨੇ ਉਹਨਾਂ ਨੂੰ ਜੋ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ, ਪ੍ਰਸ਼ਾਸਨ ਜੋ ਹੈ ਜਾਗੇ ਤੇ ਇਸ ਤੇ ਜੋ ਹੈ ਸਖਤ ਕਾਰਵਾਈ ਕਰੇ।